ਰਣਜੀਤ ਸਿੰਘ ਸ਼ੇਰਾਂ ਦਾ ਬਾਦਸ਼ਾਹ ਸੀ, ਕੋਈ ਲੰਡਨ ਦੀ ਰਨ ਨਹੀਂ ਸੀ। ਇਹ ਗੱਲ ਕਹੀ ਜਾਂਦੀ ਸੀ ਸ਼ੇਰੇ ਪੰਜਾਬ maharaja ranjit singh ਦੇ ਵੱਲੋਂ। ਤੇ ਕਿਉਂ ਕਹੀ ਜਾਂਦੀ ਸੀ, ਉਹਦੇ ਬਾਰੇ ਵੀ ਦੱਸਦੇ ਹਾਂ ਕਿ ਸੰਨ 1815 ਜਾਂ 16 ਦੀ ਗੱਲ ਹੋਵੇਗੀ ਕਿ maharaja ranjit singh ਦਾ ਰਾਜ ਹੈ ਤੇ ਮਾਝੇ ਦੇ ਇਲਾਕੇ ਦੇ ਵਿੱਚ ਇੱਕ ਡਾਕੂ ਮਾਨ ਸਿੰਘ ਉੱਠਿਆ। ਬੜੇ ਡਾਕੇ ਤੇ ਧਾੜਾਂ ਮਾਰੀਆਂ, ਲਾਹੌਰ ਦੇ ਆਲੇ ਦੁਆਲੇ ਡਾਕਿਆਂ ਦੀ ਜਿਹੜੀ ਅੱਤ ਕਰਾ ਛੱਡੀ ਤੇ ਡਾਕੂ ਮਾਨ ਸਿੰਘ ਬੜਾ ਮਸ਼ਹੂਰ ਹੋਇਆ। ਡਾਕੇ ਮਾਰਦਾ, 60 ਕੁ ਸਾਥੀਆਂ ਦਾ ਜਿਹੜਾ ਜਥਾ ਉਸਦੇ ਨਾਲ ਰਹਿੰਦਾ ਸੀ ਤੇ ਲੋਕੀ ਆਮ ਹੀ ਕਹਿਣ ਲੱਗ ਪਏ ਕਿ ਦਿਨੇ ਰਾਜ ਕਾਣੇ ਦਾ, ਰਾਤੀ ਰਾਜ ਮਾਣੇ ਦਾ। ਸੋ ਰਣਜੀਤ ਸਿੰਘ ਨੇ ਹੁਕਮ ਕੀਤਾ ਕਿ ਉਸ ਨੂੰ ਜਿਉਂਦਾ ਫੜਨਾ ਹੈ ਜਿਵੇਂ ਮਰਜ਼ੀ ਹੋਵੇ। ਤੇ ਕੌਣ ਫੜੇ ਮਾਨ ਸਿੰਘ ਨੂੰ? ਮਾਨ ਸਿੰਘ ਬੜਾ ਚੁਸਤ ਚਲਾਕ, ਉਸ ਦੀ ਜਸੂਸੀ ਵੀ ਬੜੀ ਤਗੜੀ। ਜਿੱਧਰ ਫੌਜ ਦੀ ਟੁਕੜੀ ਜਾਵੇ ਉਧਰ ਉਹ ਮੂੰਹ ਨਾ ਕਰੇ ਤੇ ਦੂਸਰੇ ਪਾਸੇ ਡਾਕਿਆਂ ਦੀ ਅੱਤ ਕਰਾ ਛੱਡੇ। ਅੱਕ ਕੇ ਰਣਜੀਤ ਸਿੰਘ ਹੋਣਾਂ ਨੇ ਢੰਡੋਰਾ ਪਟਵਾਇਆ, ਇੱਕ ਇਸ਼ਤਿਹਾਰ ਕੱਢਿਆ ਕਿ ਜਿਹੜਾ ਵੀ ਮਾਨ ਸਿੰਘ ਨੂੰ ਜਿਉਂਦਾ ਫੜ ਲਵੇ ਜਾਂ ਗ੍ਰਿਫਤਾਰ ਕਰ ਲਵੇ, ਉਸ ਨੂੰ 2 ਪਿੰਡ ਇਨਾਮ ਦੇ ਵਿੱਚ ਦਿੱਤੇ ਜਾਣਗੇ। ਥੋੜ੍ਹੇ ਕੁ ਦਿਨਾਂ ਬਾਅਦ ਇੱਕ ਇਸ਼ਤਿਹਾਰ ਡਾਕੂ ਮਾਨ ਸਿੰਘ ਹੋਣਾਂ ਦੇ ਵੱਲੋਂ ਵੀ ਲਾਹੌਰ ਦੀਆਂ ਕੰਧਾਂ ਤੇ ਲਗਾ ਦਿੱਤਾ ਗਿਆ। ਉਸ ਦੇ ਵਿੱਚ ਲਿਖਿਆ ਸੀ ਕਿ ਜਿਹੜਾ ਮੈਨੂੰ ਜਿਉਂਦਿਆਂ ਫੜ ਲਵੇ ਜਾਂ ਗ੍ਰਿਫਤਾਰ ਕਰ ਲਵੇ, ਮੈਂ ਉਸ ਨੂੰ ਲਾਹੌਰ ਦਾ ਰਾਜ ਦੇ ਦਿਆਂਗਾ। ਰਣਜੀਤ ਸਿੰਘ ਨੂੰ ਇਹ ਗੱਲ ਸੁਣ ਕੇ, ਇਹ ਇਸ਼ਤਿਹਾਰ ਪੜ੍ਹ ਕੇ ਗੁੱਸਾ ਵੀ ਲੱਗਾ ਕਿ ਇੱਕ ਡਾਕੂ ਦੀ ਇੰਨੀ ਹਿੰਮਤ। ਇੱਕ ਰਾਤ ਚੰਨ ਦੀ ਚਾਨਣੀ ਦੇ ਵਿੱਚ ਖਬਰ ਮਿਲੀ ਕਿ ਮਾਨ ਸਿੰਘ ਲਾਹੌਰ ਦੇ ਆਲੇ ਦੁਆਲੇ ਕਿਸੇ ਤਾਕ ਦੇ ਵਿੱਚ ਫਿਰ ਰਿਹਾ ਹੈ, ਕੋਈ ਕਾਰਾ ਕਰੇਗਾ। ਤਾਂ ਸ਼ੇਰੇ ਪੰਜਾਬ ਨੇ ਆਪਣੇ ਨਾਲ ਕੋਈ 12 ਕੁ ਘੋੜਸਵਾਰ ਜਿਹੜੇ ਚੋਟੀ ਦੇ ਜਵਾਨ ਸਨ ਉਹ ਨਾਲ ਲਏ ਤਾਂ ਲਾਹੌਰ ਤੋਂ ਬਾਹਰ ਜੰਗਲ ਵੱਲ ਨਿਕਲ ਗਏ। ਕੁਝ ਦੇਰ ਬਾਅਦ 60 ਕੁ ਘੋੜਸਵਾਰਾਂ ਦਾ ਜਥਾ ਚੰਨ ਦੀ ਜਿਹੜੀ ਰੋਸ਼ਨੀ ਦੇ ਵਿੱਚ ਨਜ਼ਰੀ ਪਿਆ। ਇਹ ਮਾਨ ਸਿੰਘ ਦਾ ਜਥਾ ਹੀ ਸੀ ਤੇ ਮਾਨ ਸਿੰਘ ਨੇ ਦੇਖ ਕੇ ਦਬਕਾ ਮਾਰਿਆ ਕਿ ਕਿਹੜਾ ਓਏ, ਠਹਿਰ ਜ਼ਰਾ। ਰਣਜੀਤ ਸਿੰਘ ਹੁਣੀ ਰੁਕ ਗਏ। ਮਾਨ ਸਿੰਘ ਆਇਆ, ਸੋਚਿਆ ਕਿ ਇਹ ਵੀ ਕੋਈ ਛੋਟਾ ਮੋਟਾ ਡਾਕੂਆਂ ਦਾ ਜਥਾ ਹੀ ਹੋਵੇਗਾ। ਤਾਂ ਰਣਜੀਤ ਸਿੰਘ ਦੇਖ ਕੇ ਕਹਿਣ ਲੱਗਾ, ਕਿਉਂ ਬਹੁਤੇ ਸਾਥੀਆਂ ਦਾ ਰੋਹਬ ਦੱਸਦਾ? ਤਾਂ ਅੱਗੋਂ ਮਾਨ ਸਿੰਘ ਕਹਿੰਦਾ ਕਿ ਬੰਦਿਆਂ ਦਾ ਰੋਹਬ ਕਾਹਦਾ ਹੁੰਦਾ, ਤੂੰ ਆ ਜਾ ਇਕੱਲੇ ਨਾਲ ਇਕੱਲਾ। ਇਹੀ ਰਣਜੀਤ ਸਿੰਘ ਚਾਹੁੰਦਾ ਸੀ ਤੇ ਫੈਸਲਾ ਹੋਇਆ ਕਿ ਹੱਥੋਂ ਹੱਥੋਂ ਹੱਥੀ ਲੜਾਈ ਹੋਵੇਗੀ। ਦੋਨਾਂ ਧੜਿਆਂ ਦੇ ਸਾਥੀ ਬਾਹਰ ਖੜ੍ਹ ਕੇ ਦੇਖਣ ਲੱਗੇ, ਤਲਵਾਰਬਾਜ਼ੀ ਹੋਣ ਲੱਗੀ। ਦੋਵੇਂ ਘੰਟਿਆਂ ਬੱਧੀ ਲੜਦੇ ਰਹੇ, ਦਾਅ ਚੱਲਦੇ ਰਹੇ, ਪਲੱਥੇਬਾਜ਼ੀ ਹੁੰਦੀ ਰਹੀ, ਕੋਈ ਫੈਸਲਾ ਨਾ ਹੋਇਆ। ਤਾਂ ਅੰਤ ਜਦ ਮਾਨ ਸਿੰਘ ਵਾਰ ਕਰੇ, ਰਣਜੀਤ ਸਿੰਘ ਹੱਸਿਆ ਕਰਨ ਤੇ ਮਾਨ ਸਿੰਘ ਤਪ ਜਾਇਆ ਕਰੇ ਤੇ ਉਹ ਗੁੱਸੇ ਦੇ ਵਿੱਚ ਆ ਕੇ ਹੁਣ ਵਾਰ ਤੇ ਵਾਰ ਕਰਨ ਲੱਗਾ। ਇਹ ਵੀ ਇੱਕ ਜੰਗ ਦੀ ਨੀਤੀ ਹੁੰਦੀ ਹੈ ਕਿ ਸਾਹਮਣੇ ਵਾਲੇ ਨੂੰ ਇੰਨਾ ਕੁ ਭੜਕਾ ਦਈਏ ਕਿ ਉਹ ਆਪਣਾ ਹੋਸ਼ੋ ਹਵਾਸ ਭੁੱਲ ਜਾਵੇ। ਹੁਣ ਰਣਜੀਤ ਸਿੰਘ ਸ਼ੇਰੇ ਪੰਜਾਬ ਨੇ ਮੌਕਾ ਦੇਖ ਕੇ ਕਾਂ ਦੀ ਝਪਟ, ਇੱਕ ਗੱਤਕੇ ਦਾ ਜੋ ਦਾਅ ਹੁੰਦਾ ਹੈ, ਬਹੁਤ ਘੱਟ ਲੋਕੀ ਜਾਣਦੇ ਨੇ, ਕਾਂ ਦੀ ਝਪਟ ਮਾਰੀ, ਮਾਨ ਸਿੰਘ ਦੇ ਹੱਥੋਂ ਤਲਵਾਰ ਛੁਡਾ ਦਿੱਤੀ ਤੇ ਜੱਫਾ ਮਾਰ ਕੇ ਉਸ ਨੂੰ ਥੱਲੇ ਸੁੱਟ ਲਿਆ। ਛਾਤੀ ਤੇ ਬੈਠ ਕੇ ਰਣਜੀਤ ਸਿੰਘ ਨੇ ਕਿਹਾ ਕਿ ਚੱਲ ਹੁਣ ਮੈਨੂੰ ਲਾਹੌਰ ਦੀ ਬਾਦਸ਼ਾਹੀ ਦੇ। ਮਾਨ ਸਿੰਘ ਹੱਕਾ ਬੱਕਾ ਰਹਿ ਗਿਆ, ਪਰ ਬਹਾਦਰ ਸੀ, ਕਹਿੰਦਾ ਠੀਕ ਹੈ, ਪਰ ਕਾਣੇ ਦਾ ਰਾਜ ਬੜਾ ਪੱਕਾ, ਐਵੇਂ ਤਾਂ ਲਾਹੌਰ ਨਹੀਂ ਮਿਲਣਾ, ਪਰ ਆਪਣੇ ਸ਼ਹੀਦ ਹੋਣ ਦਾ ਹੁਣ ਸਮਾਂ ਆ ਗਿਆ। ਚਲੋ ਲਾਹੌਰ ਕਿਲੇ ਵੱਲ ਨੂੰ ਦੋ ਦੋ ਹੱਥ ਦਿਖਾ ਕੇ ਮਰਨ ਦਾ ਸਵਾਦ ਹੀ ਹੋਰ ਹੈ।
ਦੋਵੇਂ ਜਥੇ, ਦੋਵੇਂ ਧੜੇ ਲਾਹੌਰ ਕਿਲ੍ਹੇ ਵੱਲ ਨੂੰ ਪਹੁੰਚ ਜਾਂਦੇ ਨੇ ਤੇ ਰਣਜੀਤ ਸਿੰਘ ਦੇ ਸਿਪਾਹੀ ਨੇ ਪਹਿਰੇ ਤੇ ਖੜੇ ਡਿਉਢੀ ਬਰਦਾਰ ਨੂੰ ਰਾਤ ਨੂੰ ਇੱਕ ਕੋਡ ਵਰਡ ਦੱਸਿਆ। ਉਸਨੇ ਦੌੜ ਕੇ ਕਿਲ੍ਹੇ ਦਾ ਦਰਵਾਜ਼ਾ ਖੋਲ੍ਹਿਆ। ਮਾਨ ਸਿੰਘ ਨੇ ਸੋਚਿਆ ਕਿ ਇਹ ਕੋਈ ਬਾਹਲਾ ਹੀ ਚਾਲੂ ਚਾਲਬਾਜ਼ ਹੈ ਤੇ ਪਹਿਰੇਦਾਰ ਨਾਲ ਜਿਹੜਾ ਗਾਂਢਾ ਤੋਪਾ ਕਰੀ ਬੈਠਾ। ਜਦ ਅੰਦਰ ਦਾਖਲ ਹੋਏ, ਕੀ ਦੇਖਦਾ ਹੈ, ਕੁਝ ਸਮਝ ਨਾ ਆਵੇ ਕਿ ਸਿਪਾਹੀਆਂ ਨੇ ਮਾਨ ਸਿੰਘ ਨੂੰ ਕੈਦ ਕਰ ਲਿਆ। ਸਵੇਰੇ ਦਰਬਾਰ ਦੇ ਵਿੱਚ ਪੇਸ਼ ਕੀਤਾ। ਸ਼ੇਰੇ ਪੰਜਾਬ ਆਪਣੀ ਸ਼ਾਹੀ ਪੁਸ਼ਾਕ ਦੇ ਵਿੱਚ ਆਏ, ਤਖਤ ਤੇ ਬੈਠੇ ਕਹਿਣ ਲੱਗੇ ਕਿ ਦੇਖ ਮਾਨ ਸਿਆਂ, ਤੇਰਾ ਐਲਾਨ ਝੂਠਾ ਨਹੀਂ ਹੋਇਆ, ਲਾਹੌਰ ਦਾ ਰਾਜ ਤਾਂ ਮੈਂ ਖੁਦ ਹੀ ਲੈ ਲਿਆ। ਆਪੇ ਤੂੰ ਸ਼ਰਮਿੰਦਾ ਨਹੀਂ, ਤੇਰਾ ਬਚਨ ਸੱਚਾ ਹੋਇਆ। ਹੁਣ ਦੱਸ ਤੇਰੀ ਸਲਾਹ ਕੀ ਹੈ? ਇਹ ਜ਼ਿੰਦਗੀ ਭੰਗ ਦੇ ਭਾੜੇ ਗਵਾਉਣੀ ਹੈ ਜਾਂ ਕੌਮ ਧਰਮ ਦੇ ਲੇਖੇ ਲਾਉਣੀ ਹੈ? ਕਹਿੰਦੇ ਨੇ ਕਿ ਮਾਨ ਸਿੰਘ ਫੌਜ ਦੇ ਵਿੱਚ ਭਰਤੀ ਹੋ ਗਿਆ। ਬਹਾਦਰ ਬੜਾ ਸੀ ਤੇ ਸਰਦਾਰ ਹਰੀ ਸਿੰਘ ਨਲੂਆ ਦੀ ਫੌਜ ਦੇ ਵਿੱਚ ਵੀ ਰਿਹਾ। ਹਜ਼ਾਰੇ ਦੀ ਲੜਾਈ ਦੇ ਵਿੱਚ ਲੜਦਾ ਲੜਦਾ ਅੰਤ ਸਿੱਖ ਰਾਜ ਦੇ ਸੂਰਜ ਨੂੰ ਬੁਲੰਦ ਕਰਦਾ ਹੋਇਆ ਸ਼ਹੀਦ ਹੋਇਆ ਸੀ ਮਾਨ ਸਿੰਘ। ਕਿਸੇ ਨੇ ਇੱਕ ਬਜ਼ੁਰਗ ਬਾਬੇ ਨੂੰ ਪੁੱਛਿਆ ਸੀ ਕਿ ਬਾਬਾ, ਰਣਜੀਤ ਸਿੰਘ ਦਾ ਸੱਚੀ ਰਾਜ ਜਿਹੜਾ ਇੰਨਾ ਵਿਸ਼ਾਲ ਸੀ, ਇੰਨਾ ਮਹਾਨ ਸੀ, ਤੇ ਕੀ ਰਣਜੀਤ ਸਿੰਘ ਸੱਚੀ ਇੰਨਾ ਬਹਾਦਰ ਸੀ? ਤਾਂ ਬਾਬਾ ਅੱਗੋਂ ਗੁੱਸੇ ਦੇ ਵਿੱਚ ਆ ਕੇ ਕਹਿੰਦਾ ਕਿ ਪੁੱਤ, ਰਣਜੀਤ ਸਿੰਘ ਸ਼ੇਰਾਂ ਦਾ ਬਾਦਸ਼ਾਹ ਸੀ, ਕੋਈ ਲੰਡਨ ਦੀ ਰੰਨ ਨਹੀਂ ਸੀ ਜਿਹੜੀ ਅਸੀਂ ਤਖਤ ਤੇ ਬਿਠਾਈ ਹੋਈ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਤੇ ਮਾਨ ਸਿੰਘ ਬਾਰੇ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ। ਅਜਿਹੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਅਜਿਹੀਆਂ ਵੀਡੀਓਜ਼ ਹੋਰ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift TV।